ਪੌੜੀ ਪੰਦਰਵੀਂ। ਕਿਤੜੇ ਲੱਖ ਅਸਾਧ ਜਗ ਵਿੱਚ, ਕਿਤੜੇ ਚੋਰ ਯਾਰ ਜੁਆਰੀ। ਹੁਣ ਪਹਿਲਾਂ ਚੌਦ੍ਹਵੀਂ ਪੌੜੀ ਦੇ ਵਿੱਚ ਭਾਈ ਸਾਹਿਬ ਜੀ ਨੇ ਜਿਹੜੇ ਉੱਤਮ ਪੁਰਸ਼ ਨੇ, ਚੰਗੇ ਇਨਸਾਨ ਨੇ, ਉਹਨਾਂ ਦਾ ਜ਼ਿਕਰ ਕੀਤਾ। ਤੇ ਹੁਣ ਜਿਹੜੇ ਕੁਝ ਮਾੜੇ ਕਰਮ ਕਰਨ ਵਾਲੇ ਬੁਰੇ ਪੁਰਸ਼ ਨੇ, ਉਹਨਾਂ ਦਾ ਜ਼ਿਕਰ ਕਰਦੇ। ਜਿਵੇਂ ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ, ਉਹਦੇ ਵਿੱਚ ਮਹਾਰਾਜ ਜੀ ਨੇ ਜ਼ਿਕਰ ਕੀਤਾ, ਜਦੋਂ ਆਪਾਂ ਪੜ੍ਹਦੇ ਆ ਵੀ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਜਿਹੜੀਆਂ ਪੌੜੀਆਂ ਜਦੋਂ ਪੜ੍ਹਦੇ, ਉਹਦੇ ਵਿੱਚ ਮਹਾਰਾਜ ਜੀ ਭਗਤੀ ਵਾਲਿਆਂ ਦਾ ਵੀ ਜ਼ਿਕਰ ਕਰਦੇ ਵੀ ਅਸੰਖ ਨਾਵ ਅਸੰਖ ਥਾਵ। ਤੇ ਉਹਦੇ ਵਿੱਚ ਮਹਾਰਾਜ ਜੀ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਵੀ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਵੀ ਇਸ ਤਰ੍ਹਾਂ ਦੇ ਲੋਕ ਵੀ ਅਸੰਖਾਂ ਦੀ ਗਿਣਤੀ ਵਿੱਚ ਚੋਰ ਵੀ ਨੇ, ਹਰਾਮਖੋਰ ਵੀ ਨੇ। ਵੀ ਸਾਰੇ ਤਰ੍ਹਾਂ ਦੀ ਕੋਈ ਸ੍ਰਿਸ਼ਟੀ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਹੈਗੇ ਨੇ ਨਾ, ਚੰਗੇ ਵੀ ਇਨਸਾਨ ਨੇ ਤੇ ਮਾੜੇ ਇਨਸਾਨ ਵੀ ਨੇ। ਤੇ ਪਹਿਲਾਂ ਹੁਣ ਚੰਗਿਆਂ ਦਾ ਜ਼ਿਕਰ ਕੀਤਾ ਤੇ ਹੁਣ ਦੱਸਦੇ ਕਿਤੜੇ ਲੱਖ ਅਸਾਧ ਜੱਗ ਵਿੱਚ, ਵੀ ਲੱਖਾਂ ਦੀ ਗਿਣਤੀ ਦੇ ਵਿੱਚ ਹੀ ਅਸਾਧ ਖੋਟੇ ਪੁਰਸ਼ ਨੇ। ਅਸਾਧ ਕਿਹਨੂੰ ਕਿਹਾ ਜਾਂਦਾ ਹੈ? ਵੀ ਜਿਹੜਾ ਮਾੜੇ ਕਰਮ ਕਰਦਾ ਉਹਨੂੰ ਲੋਕ ਅਸਾਧ ਕਹਿੰਦੇ ਆ, ਖੋਟੇ ਪੁਰਸ਼, ਖੋਟੇ ਕੰਮ ਕਰਨ ਵਾਲਾ ਉਹ ਕਹਿੰਦੇ ਇਹ ਤਾਂ ਅਸਾਧ ਹੈ। ਸਾਧ ਕਿਹਨੂੰ ਕਹਿੰਦੇ? ਜਿਹੜਾ ਚੰਗੇ ਕਰਮ ਕਰਦਾ ਉਹਨੂੰ ਲੋਕ ਸਾਧ ਕਹਿ ਦਿੰਦੇ ਆ, ਤੇ ਜਿਹੜਾ ਮਾੜੇ ਕਰਮ ਕਰਦਾ ਉਹਨੂੰ ਅਸਾਧ ਕਹਿ ਦਿੰਦੇ ਆ। ਕਹਿੰਦੇ ਇਹ ਖੋਟੇ ਪੁਰਸ਼ ਨੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਨਾਮ ਨੂੰ ਸਾਧਿਆ ਨਹੀਂ, ਸਾਧਨਾ ਨਹੀਂ ਕੀਤੀ। ਕਿਤੜੇ ਚੋਰ ਯਾਰ ਜੁਆਰੀ, ਕਹਿੰਦੇ ਕਿਤਨੇ ਹੀ ਚੋਰ ਨੇ, ਯਾਰ ਨੇ, ਜੁਆਰੀ ਜੂਆ ਖੇਡਣ ਵਾਲੇ ਨੇ, ਬਹੁਤ ਮਿਲ ਜਾਣਗੇ। ਪਿੱਛੇ ਜੇ ਆਪਾਂ ਜ਼ਿਕਰ ਕੀਤਾ ਸੀ, ਅੱਗੇ ਵੀ ਇੱਕ ਵਾਰ ਦੇ ਵਿੱਚ ਜਾ ਕੇ ਜ਼ਿਕਰ ਆਉਣਾ ਕਿ ਦੇਖਿਓ ਜਿਵੇਂ ਸੋਫੀ ਨੂੰ ਸੋਫੀ ਮਿਲਦੇ ਆ, ਅਮਲੀ ਨੂੰ ਅਮਲੀ ਮਿਲਦੇ ਆ, ਜੁਆਰੀਆਂ ਨੂੰ ਜੁਆਰੀਏ ਮਿਲੀ ਜਾਂਦੇ। ਬਾਣੀ ਵਿੱਚ ਬਚਨ ਆਉਂਦਾ ਨਾ ਇੱਕ, ਪੜ੍ਹਦੇ ਆਪਾਂ, ਉੱਡਦੇ ਕੋ ਉੜਤਾ ਮਿਲੈ, ਵੀ ਉੱਡਦੇ ਨੂੰ ਉੱਡਦੇ ਹੀ ਮਿਲਦੇ ਨੇ, ਤੁਰਦੇ ਨੂੰ ਤੁਰਦਾ ਮਿਲਦਾ। ਜਿਵੇਂ ਆਕਾਸ਼ ਵਿੱਚ ਪੰਛੀ ਉੱਡਦੇ ਆ ਤੇ ਉਹਨਾਂ ਨੂੰ ਉੱਡਦੇ ਪੰਛੀ ਵੀ ਮਿਲਣਗੇ ਸਾਰੇ। ਤੁਰਿਆ ਜਾਂਦਾ ਕੋਈ ਰਸਤੇ ਦੇ ਜਿਹਨੂੰ ਤੁਰੇ ਜਾਂਦੇ ਮਿਲਣਗੇ। ਤੇ ਇਸ ਤਰ੍ਹਾਂ ਹੀ ਕਹਿੰਦੇ ਜੇ ਜਿਹੋ ਜਿਹਾ ਕੋਈ ਮਨੁੱਖ ਹੈ ਨਾ, ਉਹੋ ਜਿਹੀ ਸੰਗਤ ਵਾਲੇ ਬੰਦੇ ਉਹਨੂੰ ਮਿਲਦੇ ਜਾਂਦੇ। ਜੇ ਭਗਤੀ ਭਾਵਨਾ ਵਾਲਾ ਤਾਂ ਉਹ ਭਗਤੀ ਭਾਵਨਾ ਵਾਲੇ ਬੰਦੇ ਲੱਭੇਗਾ, ਸਿਮਰਨ ਭਜਨ ਵਾਲੇ। ਜੇ ਕੋਈ ਮਾੜਾ ਬੰਦਾ ਖੋਟਾ ਪੁਰਸ਼ ਹੈ, ਉਹ ਲੱਭੇਗਾ ਵੀ ਖੋਟਾ ਮਿਲੇ। ਜੇ ਕੋਈ ਚੋਰ ਆ, ਸੋਚੇਗਾ ਵੀ ਚੋਰ ਬੰਦਾ ਹੀ ਮੈਨੂੰ ਕੋਈ ਮਿਲੇ। ਤੇ ਜੁਆਰੀ ਜਿਹੜਾ ਜੂਆ ਖੇਡਣ ਵਾਲਾ, ਉਹ ਕਹਿੰਦਾ ਵੀ ਮੈਨੂੰ ਕੋਈ ਜੂਆ ਖੇਡਣ ਵਾਲਾ ਮਿਲ ਜਾਵੇ ਜਿਹਦੇ ਨਾਲ ਬੈਠ ਕੇ ਮੈਂ ਜੂਆ ਖੇਡ ਲਵਾਂ।
ਕਿਉਂਕਿ ਜਿਹੋ ਜਿਹੀ ਅੰਦਰ ਕੋਈ ਬਿਰਤੀ ਹੈ, ਉਹੋ ਜਿਹੇ ਬੰਦੇ ਲੱਭਾਂਗੇ ਨਾ ਜਾ ਕਰਕੇ। ਇਸ ਕਰਕੇ ਲੱਖਾਂ ਦੀ ਕੋਈ ਗਿਣਤੀ ਦੇ ਵਿੱਚ ਕਹਿੰਦੇ, ਲੱਖਾਂ ਦੀ ਗਿਣਤੀ ਵਿੱਚ ਭਾਈ ਸਾਹਿਬ ਕਹਿੰਦੇ ਵੀ ਚੋਰ ਯਾਰ ਜੁਆਰ ਜੂਆ ਖੇਡਣ ਵਾਲੇ ਵੀ ਨੇ। ਵਟਵਾੜੇ ਠੱਗ ਕੇਤੜੇ, ਕੇਤੜਿਆਂ ਨਿੰਦਕ ਆਵਿਚਾਰੀ। ਕਹਿੰਦੇ ਕਿਤਨੇ ਹੀ ਕਹਿੰਦੇ ਵਟਵਾੜੇ, ਵਟਵਾੜੇ, ਵਟ ਰਾਹ ਨੂੰ ਪਾੜਨ ਵਾਲੇ, ਕਹਿੰਦੇ ਵੱਢਣ ਵਾਲੇ, ਭਾਵ ਰਾਹ ਦੇ ਵਿੱਚ ਲੁੱਟ ਲੈਣ ਵਾਲੇ, ਡਾਕੂ ਆਦਿਕ ਜਿਹੜੇ ਨੇ ਉਹਨਾਂ ਦੀ ਵੀ ਗਿਣਤੀ ਹੈ। ਕਹਿੰਦੇ ਠੱਗ, ਠੱਗਾਂ ਦੀ ਵੀ ਗਿਣਤੀ ਬਹੁਤ ਹੈ, ਕੋਈ ਠੱਗ ਲੋਕ ਵੀ ਠੱਗੀਆਂ ਮਾਰ ਲੈਂਦੇ। ਕੇਤੜਿਆਂ ਨਿੰਦਕ ਆਵਿਚਾਰੀ, ਕਹਿੰਦੇ ਕਿੰਨੇ ਹੀ ਜਿਹੜੇ ਨੇ ਨਿੰਦਕ ਨੇ ਤੇ ਵਿਚਾਰਾਂ ਤੋਂ ਹੀਨੇ ਲੋਕ ਨੇ। ਨਿੰਦਾ ਕਰਨ ਵਾਲੇ ਲੋਕ ਵੀ ਆਪਾਂ ਨੂੰ ਬਹੁਤ ਮਿਲ ਜਾਣਗੇ। ਨਿੰਦਕ ਲੋਕ ਵੀ ਜਿਹੜੇ ਆ ਨਿੰਦਿਆ ਕਰਕੇ ਖੁਸ਼ ਹੁੰਦੇ ਆ, ਓਨਾ ਚਿਰ ਉਹਨਾਂ ਨੂੰ ਤ੍ਰਿਪਤੀ ਕੋਈ ਨਹੀਂ ਹੁੰਦੀ, ਰੱਜ ਹੀ ਨਹੀਂ ਆਉਂਦਾ ਜਿੰਨਾ ਚਿਰ ਉਹ ਕਿਸੇ ਦੀ ਨਿੰਦਿਆ ਨਾ ਕਰ ਲੈਣ। ਕਈਆਂ ਨੂੰ ਤਾਂ ਅਫਾਰਾ ਹੀ ਬਣਿਆ ਰਹਿੰਦਾ ਵੀ ਕਿਸੇ ਦੀ ਨਿੰਦਿਆ ਨਹੀਂ ਕੀਤੀ ਅੱਜ ਤਾਂ। ਇਸ ਤਰ੍ਹਾਂ ਦੇ ਲੋਕ ਵੀ ਸਾਨੂੰ ਸੰਸਾਰ ਵਿੱਚ ਮਿਲ ਜਾਣਗੇ। ਕੇਤੜਿਆ ਅਕਿਰਤ ਘਣ, ਕਿਤੜੇ ਬੇਮੁਖ ਤੇ ਅਣਚਾਰੀ। ਕਹਿੰਦੇ ਕੇਤੜਿਆਂ ਕਿਤਨੇ ਹੀ ਅਕਿਰਤ ਘਣ ਲੋਕ। ਕਿਰਤ ਘਣ ਕਿਹਨੂੰ ਕਹਿੰਦੇ ਆ? ਵੀ ਜਿਹੜਾ ਕਿਸੇ ਦੇ ਕੀਤੇ ਹੋਏ ਉਪਕਾਰ ਨੂੰ ਭੁੱਲ ਜਾਵੇ। ਜੇ ਕਿਸੇ ਦੇ ਉੱਤੇ ਕੋਈ ਉਪਕਾਰ ਕੀਤਾ, ਕਿਸੇ ਦਾ ਭਲਾ ਕੀਤਾ, ਉਸ ਭਲੇ ਨੂੰ ਭੁੱਲ ਜਾਵੇ, ਉਹਨੂੰ ਅਕਿਰਤ ਘਣ ਕਹਿੰਦੇ। ਭਾਈ ਗੁਰਦਾਸ ਜੀ ਕਹਿੰਦੇ ਭਾਰੇ ਭੋਈ ਅਕਿਰਤ ਘਣ ਮੰਦੀ ਹੂੰ ਮੰਦੇ। ਵੀ ਧਰਤੀ ਜਿਹੜੀ ਹੈ ਨਾ ਅਕਿਰਤ ਘਣ ਦਾ ਭਾਰ ਨਹੀਂ ਝੱਲ ਸਕਦੀ। ਜਿਹੜੇ ਲੋਕ ਕਿਸੇ ਦੇ ਕੀਤੇ ਹੋਏ ਪਰ ਉਪਕਾਰ ਨੂੰ ਭੁੱਲ ਜਾਂਦੇ ਆ ਨਾ, ਉਹਨਾਂ ਦਾ ਭਾਰ ਤਾਂ ਧਰਤੀ ਵੀ ਨਹੀਂ ਝੱਲਦੀ। ਇਸ ਤਰ੍ਹਾਂ ਦੇ ਕਿੰਨੇ ਹੀ ਲੋਕ ਅਕਿਰਤ ਘਣ ਨੇ। ਕਿਤੜੇ ਬੇਮੁਖ ਤੇ ਅਣਚਾਰੀ, ਕਹਿੰਦੇ ਫਿਰ ਕਿਤਨੇ ਹੀ ਜਿਹੜੇ ਬੇਮੁਖ ਨੇ ਪ੍ਰਮਾਤਮਾ ਤੋਂ, ਪ੍ਰਮਾਤਮਾ ਨੂੰ ਨਹੀਂ ਮੰਨਦੇ, ਕਹਿੰਦੇ ਹੈ ਹੀ ਨਹੀਂ ਰੱਬ। ਦੇਖੋ ਦਿੱਤਾ ਪੈਦਾ ਵਾਹਿਗੁਰੂ ਨੇ ਕੀਤਾ, ਆਪਣੇ ਆਪ ਤਾਂ ਨਹੀਂ ਨਾ ਆ ਗਏ, ਕਿੱਥੋਂ ਆ ਗਏ ਉਹ? ਪਰ ਉਹ ਕਹਿੰਦੇ ਨਹੀਂ ਰੱਬ ਹੈ ਹੀ ਨਹੀਂ, ਬੇਮੁਖ ਨੇ। ਤੇ ਖੋਟੇ ਆਚਾਰ ਵਾਲੇ, ਖੋਟੇ ਜੀਵਨ ਵਾਲੇ ਜਿਹੜੇ ਨੇ ਉਹ ਵੀ ਕਿਤਨੇ ਹੀ ਹੈ, ਉਹਨਾਂ ਦੀ ਵੀ ਗਿਣਤੀ ਨਹੀਂ ਹੋ ਸਕਦੀ। ਸੁਆਮ ਧਰੋਹੀ ਵਿਸ਼ਵਾਸ ਘਾਤ, ਲੂਣ ਹਰਾਮੀ ਮੂਰਖ ਭਾਰੀ। ਸੁਆਮ, ਸੁਆਮ ਦਾ ਅਰਥ ਮਾਲਕ, ਮਾਲਕ ਦੇ ਨਾਲ ਧਰੋਹੀ ਛਲ ਕਰਨ ਵਾਲੇ, ਵੈਰ ਕਮਾਉਣ ਵਾਲੇ, ਵਿਸ਼ਵਾਸ ਘਾਤ, ਦਗੇਬਾਜ਼, ਆਪਣੇ ਮਾਲਕ ਦਾ ਹੀ ਵਿਸ਼ਵਾਸ ਤੋੜਨ ਵਾਲੇ, ਉਹਨਾਂ ਨਾਲ ਵਿਸ਼ਵਾਸ ਘਾਤ ਕਰਨ ਵਾਲੇ ਵੀ ਕਿੰਨੇ ਹੀ ਨੇ। ਲੂਣ ਹਰਾਮੀ, ਆਪਣੇ ਮਾਲਕ ਦਾ ਲੂਣ ਖਾ ਕੇ ਹਰਾਮ ਕਰ ਦੇਣ ਵਾਲੇ ਵੀ ਬਹੁਤ ਨੇ। ਮੂਰਖ, ਤੇ ਮੂਰਖਾਂ ਦੀ ਗਿਣਤੀ ਵੀ ਬਹੁਤ, ਅਸੰਖ ਮੂਰਖ ਮਹਾਰਾਜ ਨੇ ਕਹਿੰਦੇ ਅਸੰਖ ਹੀ ਨੇ ਮੂਰਖ ਲੋਕ ਵੀ।
ਉਹਨਾਂ ਦੀ ਵੀ ਕੋਈ ਗਿਣਤੀ ਨਹੀਂ ਕਰ ਸਕਦਾ। ਬਿਖਲੀ ਪਤ ਵੇਸਵਾ ਰਵਤ ਮਦ ਮਤਵਾਲੇ ਵੱਡੇ ਵਿਕਾਰੀ। ਬਿਖਲੀ ਪਤ ਕਹਿੰਦੇ ਵੇਸਵਾ ਦੇ ਪਤੀ, ਭਾਵ ਵਿਕਾਰਾਂ ਦੇ ਵਿੱਚ ਲਿਬੜੇ ਹੋਏ, ਵੇਸਵਾ ਨੂੰ ਰਵਤ ਭੋਗ ਕਰਨ ਵਾਲੇ, ਇਹ ਵੀ ਮਦ ਮਤਵਾਲੇ। ਮਦ ਕਹਿੰਦੇ ਆ ਨਸ਼ੇ ਨੂੰ, ਸ਼ਰਾਬ ਨੂੰ। ਸ਼ਰਾਬ ਪੀ ਕੇ ਕਹਿੰਦੇ ਮਸਤ ਹੋਣ ਵਾਲੇ ਤੇ ਵਿਕਾਰਾਂ ਨੂੰ ਭੋਗਣ ਵਾਲੇ ਵੀ ਜਿਹੜੇ ਨੇ ਬਹੁਤ ਨੇ, ਉਹਨਾਂ ਦੀ ਵੀ ਗਿਣਤੀ ਨਹੀਂ ਕੋਈ ਕਰ ਸਕਦਾ। ਵੀ ਇਹ ਵੀ ਬੜੇ ਨੇ ਨਸ਼ਿਆਂ ਦੇ ਵਿੱਚ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਗਲਤਾਨ ਕਰ ਲਈ। ਵਿਸ਼ਟ ਵਿਰੋਧੀ ਕੇਤੜੇ ਕੇਤੜਿਆਂ ਕੂੜੇ ਕੂੜਿਆਰੀ। ਕਹਿੰਦੇ ਕਿੰਨੇ ਹੀ ਐਸੇ ਨੇ ਜਿਹੜੇ ਇੱਕ ਦੂਜੇ ਦੇ ਵਿਰੋਧੀ ਨੇ, ਇੱਕ ਦੂਜੇ ਦਾ ਵਿਰੋਧ ਕਰਨ ਵਾਲੇ ਨੇ, ਵਿਸ਼ਟ ਇੱਕ ਦੂਜੇ ਦੇ ਬਾਰੇ ਜ਼ਹਿਰ ਘੋਲਦੇ ਰਹਿੰਦੇ ਨੇ। ਜੇ ਕਿਸੇ ਕੋਲੇ ਖੜ ਗਿਆ ਨਾ ਕੋਈ ਬੰਦਾ ਤੇ ਉਹਦੇ ਕੋਲੇ ਦੂਜੇ ਬੰਦੇ ਦੀ ਬੁਰਿਆਈ ਕਰੀ ਜਾਣੀ, ਕੰਨਾਂ ਵਿੱਚ ਜ਼ਹਿਰ ਹੀ ਘੋਲੀ ਜਾਣਾ ਵੀ ਫਲਾਣਾ ਇਸ ਤਰ੍ਹਾਂ ਦਾ ਜੀ, ਫਲਾਣਾ ਇਸ ਤਰ੍ਹਾਂ ਦਾ ਜੀ, ਉਹ ਇਸ ਤਰ੍ਹਾਂ ਦਾ। ਇਸ ਤਰ੍ਹਾਂ ਦੇ ਲੋਕ ਵੀ ਆਪਾਂ ਨੂੰ ਬਹੁਤ ਮਿਲ ਜਾਣਗੇ। ਕੇਤੜਿਆ ਕੂੜੇ ਕੂੜਿਆਰੀ, ਕਹਿੰਦੇ ਕਿੰਨੇ ਹੀ ਜਿਹੜੇ ਲੋਕ ਨੇ ਕੂੜੇ, ਕੂੜ ਦਾ ਅਰਥ ਹੁੰਦਾ ਝੂਠ, ਝੂਠ ਦਾ ਵਪਾਰ ਕਰਨ ਵਾਲੇ ਝੂਠੇ ਪੁਰਸ਼ ਜਿਹੜੇ ਨੇ ਉਹ ਵੀ ਸੰਸਾਰ ਦੇ ਵਿੱਚ ਬਹੁਤ ਸਾਰੇ ਜਿਹੜੇ ਮਿਲ ਜਾਣਗੇ। ਗੁਰ ਪੂਰੇ ਬਿਨਾ ਅੰਤ ਖੁਆਰੀ। ਭਾਈ ਸਾਹਿਬ ਜੀ ਅਖੀਰ ਤੇ ਸਿਧਾਂਤ ਦਿੰਦੇ ਆ ਕਿ ਦੇਖੋ ਭਾਵੇਂ ਚੰਗੇ ਪੁਰਸ਼ ਨੇ ਸੰਸਾਰ ਦੇ ਵਿੱਚ ਤੇ ਭਾਵੇਂ ਮਾੜੇ ਪੁਰਸ਼ ਨੇ, ਪੂਰੇ ਗੁਰੂ ਤੋਂ ਬਿਨਾਂ ਕਹਿੰਦੇ ਇਹ ਸਾਰੇ ਖਰਾਬ ਹੀ ਹੁੰਦੇ, ਅੰਤ ਨੂੰ ਖਰਾਬੀ ਹੁੰਦੀ ਹੈ। ਹਰ ਬਿਸਰਤ ਸਦਾ ਖੁਆਰੀ, ਕਿਉਂਕਿ ਹਰੀ ਪਰਮਾਤਮਾ ਨੂੰ ਵਿਸਰਨ ਦੇ ਨਾਲ ਤਾਂ ਖੁਆਰੀ ਹੈ ਨਾ। ਪਰ ਮਹਾਰਾਜ ਨਾਲ ਇਹ ਵੀ ਕਹਿੰਦੇ ਤਾ ਕੋ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਹਾਰੀ। ਕਹਿੰਦੇ ਉਹਨਾਂ ਨੂੰ ਕਦੇ ਵੀ ਧੋਖਾ, ਛਲ, ਫਰੇਬ ਨਹੀਂ ਵਿਆਪ ਸਕਦਾ ਜਿਨ੍ਹਾਂ ਨੂੰ ਪਰਮਾਤਮਾ ਦੀ ਓਟ ਹੁੰਦੀ ਹੈ, ਜਿਹੜੇ ਪਰਮਾਤਮਾ ਦਾ ਆਸਰਾ ਤੱਕਦੇ ਆ। ਇਸ ਕਰਕੇ ਕਹਿੰਦੇ ਪੂਰੇ ਗੁਰੂ ਤੋਂ ਬਿਨਾਂ ਕਹਿੰਦੇ ਲੋਕ ਅੰਤ ਦੇ ਸਮੇਂ ਜਿਹੜੇ ਖਰਾਬ ਹੀ ਹੁੰਦੇ ਨੇ, ਕਿਉਂਕਿ ਉਹਨਾਂ ਨੇ ਪੂਰੇ ਗੁਰੂ ਨੂੰ ਧਾਰਨ ਨਹੀਂ ਕੀਤਾ ਹੁੰਦਾ। ਆਪਾਂ ਇਹ ਵੀ ਬਚਨ ਮਹਾਰਾਜ ਜੀ ਦੇ ਪੜ੍ਹਦੇ ਬਾਣੀ ਅੰਦਰ, ਪਹਿਲਾ ਪਿਆਰ ਲੱਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁਧ, ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਡ, ਪੰਜਵਾਂ ਖਾਨ ਪੀਅਨ ਕੀ ਧਾਤ, ਛੇਵਾਂ ਕਾਮ ਨ ਪੁੱਛੈ ਜਾਤ, ਸਤਵੈਂ ਸੰਝ ਕੀਆ ਘਰ ਵਾਸ, ਅੱਠਵੈਂ ਕ੍ਰੋਧ ਹੋਆ ਤਨ ਨਾਸ, ਨਾਵੈ ਧੌਲੇ ਉਭੇ ਸਾਹ, ਦਸਵਾ ਦੱਦਾ ਹੋਆ ਸੁਆਹ, ਗਏ ਸੇ ਗੀਤ ਪੁਕਾਰੀ ਧਾਹ, ਉਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ, ਵਿਛੈ ਪਤਲ ਸਦਿਓ ਕਾਵ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਵੀ ਗੁਰੂ ਤੋਂ ਬਿਨਾ ਸੰਸਾਰ ਡੁੱਬਦਾ ਪਿਆ। ਇਹ ਸ਼ਬਦ ਵਿੱਚ ਮਹਾਰਾਜ ਜੀ ਨੇ ਇੱਕ ਜੀਵ ਦੀਆਂ ਦਸ ਹਾਲਤਾਂ ਦਾ ਜ਼ਿਕਰ ਕੀਤਾ ਕਿ ਹਰੇਕ ਜੀਵ ਨੂੰ ਇਹਨਾਂ ਦਸ ਹਾਲਤਾਂ ਵਿੱਚੋਂ ਲੰਘਣਾ ਪੈਂਦਾ। ਉਹ ਲੰਘਦਾ ਕਹਿੰਦੇ ਜਦੋਂ ਪਹਿਲਾਂ ਉਹਨੂੰ ਮਾਤਾ ਦਾ ਦੁੱਧ ਦਾ ਪਿਆਰ ਲੱਗਦਾ, ਫਿਰ ਉਹ ਵੱਡਾ ਹੋ ਜਾਂਦਾ, ਉਹਨੂੰ ਮਾਂ ਪਿਓ ਦੀ ਸੁੱਧ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਉਹ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਦਾ, ਫਿਰ ਉਹ ਪਿਆਰ ਪਾਉਂਦਾ, ਉਹ ਫਿਰ ਆਪਣਾ ਘਰ ਵਸਾਉਂਦਾ, ਫਿਰ ਬੱਚੇ ਹੁੰਦੇ ਆ, ਫਿਰ ਉਹ ਬੁੱਢਾ ਹੋ ਜਾਂਦਾ, ਕਾਲੇ ਜਿਹੜੇ ਸਰੀਰ ਤੇ ਵਾਲ ਸੀ ਉਹ ਚਿੱਟੇ ਧੌਲੇ ਹੋ ਜਾਂਦੇ ਆ। ਉਸ ਤੋਂ ਬਾਅਦ ਇਹ ਸਰੀਰ ਖਤਮ ਹੋ ਜਾਂਦਾ, ਲੋਕ ਇਹਨੂੰ ਫੂਕ ਦਿੰਦੇ ਆ। ਉੱਡਿਆ ਹੰਸ ਚਲਾਏ ਰਾਹ, ਵੀ ਉਹ ਜਿਹੜਾ ਰਾਹ ਸੀ ਨਾ, ਹੰਸ ਅੰਦਰੋਂ ਆਤਮਾ ਨਿਕਲ ਗਈ, ਉਹ ਚਲੀ ਗਈ ਆਪਣੇ ਰਾਹ। ਤੇ ਪਿੱਛੋਂ ਲੋਕਾਂ ਨੇ ਪੱਤਲ ਸੱਦੇ, ਲੰਗਰ ਲਾਏ, ਭੋਜਨ ਕੀ ਕਰਾਏ। ਤੇ ਕਹਿੰਦੇ ਪਰ ਫਿਰ ਸਾਰੀ ਜ਼ਿੰਦਗੀ ਦੇਖੋ ਲੰਘ ਗਈ ਮਨੁੱਖ ਦੀ, ਪਰ ਕਹਿੰਦੇ ਪਿਆਰ ਕਿੱਥੇ ਲੱਗਾ ਰਿਹਾ? ਰੱਬ ਦੇ ਨਾਲ ਤਾਂ ਪਿਆਰ ਪੈਦਾ ਹੀ ਨਹੀਂ ਨਾ ਹੋਇਆ। ਨਾਨਕ ਮਨਮੁਖ ਅੰਧ ਪਿਆਰ, ਇੰਨਾ ਪਿਆਰ ਸੀ ਜੀਵ ਦਾ, ਕਿਉਂ? ਬਾਝ ਗੁਰੂ ਡੁੱਬਾ ਸੰਸਾਰ, ਵੀ ਗੁਰੂ ਤੋਂ ਬਿਨਾਂ ਸੰਸਾਰ ਡੁੱਬਦਾ ਪਿਆ। ਗੁਰੂ ਨੇ ਸੇਧ ਦੇਣੀ ਸੀ ਨਾ, ਪਰ ਜੇ ਗੁਰੂ ਹੀ ਹੁਣ ਮਹਾਰਾਜ ਬਾਣੀ ਕਹਿੰਦੇ ਜੇ ਗੁਰੂ ਜਿਨਾ ਕਾ ਅੰਧੁਲਾ, ਜਿਨ੍ਹਾਂ ਦਾ ਗੁਰੂ ਹੀ ਅੰਨਾ ਹੋਵੇ, ਚੇਲੇ ਨਾਹੀ ਠਾਉ, ਵੀ ਚੇਲਿਆਂ ਨੂੰ ਫਿਰ ਕਿੱਥੇ ਥਾਂ ਮਿਲਣੀ ਹੈ ਜਿਹਦਾ ਗੁਰੂ ਹੀ ਅੰਨਾ ਹੋਵੇ। ਗੁਰੂ ਤਾਂ ਸੁਜਾਖਾ ਹੋਣਾ ਚਾਹੀਦਾ ਨਾ, ਗੁਰੂ ਤਾਂ ਗਿਆਨਵਾਨ ਹੋਣਾ ਚਾਹੀਦਾ ਨਾ। ਤਾਂ ਹੀ ਭਗਤ ਕਬੀਰ ਸਿੰਘ ਕਬੀਰ ਸਾਹਿਬ ਕਹਿੰਦੇ ਨਾ, ਸੋ ਗੁਰ ਕਰਹੁ ਜੇ ਬਹੁਰ ਨਾ ਕਰਨਾ, ਵੀ ਉਹ ਗੁਰੂ ਧਾਰਨ ਕਰੋ ਜੇ ਮੁੜ ਕੇ ਵਾਰ-ਵਾਰ ਗੁਰੂ ਨਾ ਧਾਰਨ ਕਰਨਾ ਪਵੇ ਸਾਨੂੰ ਕਿਤੇ, ਉਸ ਗੁਰੂ ਦੇ ਲੜ ਲੱਗੋ। ਇਹ ਨਹੀਂ ਕਿ ਇੱਕ ਗੁਰੂ ਧਾਰਨ ਕਰ ਲਿਆ, ਕੱਲ੍ਹ ਨੂੰ ਉਹ ਮਰ ਗਿਆ, ਪਰਸੋਂ ਫੇਰ ਗੁਰੂ ਲੱਭਦੇ ਫਿਰੀਏ। ਵੀ ਇਹੋ ਜਿਹਾ ਗੁਰੂ ਬਣਾਓ ਜਿਹੜਾ ਮੁੜ ਕੇ ਸਾਨੂੰ ਧਾਰਨ ਕਰਨਾ ਹੀ ਨਾ ਪਵੇ। ਸ਼ਬਦ ਗੁਰੂ ਦੇ ਲੜ ਮਹਾਰਾਜ ਜੀ ਨੇ ਸਾਨੂੰ ਤਾਂ ਹੀ ਲਾਇਆ, ਇਹ ਸਦਾ ਰਹਿਣ ਵਾਲਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਹੈ ਨਾ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਇਹ ਸਦਾ ਰਹਿਣ ਵਾਲੀ ਹੈ। ਸ਼ਬਦ ਦਾ ਕਦੇ ਨਾਸ ਥੋੜਾ ਹੁੰਦਾ, ਸ਼ਬਦ ਕਦੇ ਵੀ ਖਤਮ ਨਹੀਂ ਹੁੰਦਾ। ਜਿਹੜੇ ਸ਼ਬਦ ਦੇ ਨਾਲ ਜੁੜ ਜਾਣਗੇ, ਇੱਕ ਦਿਨ ਸ਼ਬਦ ਦਾ ਜਾਪ ਕਰਦੇ ਕਰਦੇ ਵਾਹਿਗੁਰੂ ਵਿੱਚ ਲੀਨ ਹੋ ਜਾਣਗੇ। ਇਸ ਕਰਕੇ ਇੱਥੇ ਭਾਈ ਸਾਹਿਬ ਕਹਿੰਦੇ ਗੁਰ ਪੂਰੇ ਬਿਨ ਅੰਤ ਖਵਾਰੀ, ਪੂਰੇ ਗੁਰੂ ਤੋਂ ਬਿਨਾਂ ਕਹਿੰਦੇ ਅੰਤ ਦੇ ਸਮੇਂ ਜੀਵ ਜਿਹੜੇ ਨੇ ਖਰਾਬ ਹੀ ਹੁੰਦੇ ਨੇ, ਬੇਇੱਜ਼ਤ ਹੁੰਦੇ ਨੇ, ਇਹਨਾਂ ਦੀ ਕੋਈ ਫਿਰ ਵੁੱਕਤ ਨਹੀਂ ਪੈਂਦੀ। ਸੋ ਭਾਈ ਸਾਹਿਬ ਜੀ ਨੇ ਇਹ ਸਾਡੇ ਤੇ ਬਖਸ਼ਿਸ਼ ਕਰਦਿਆਂ ਹੋਇਆਂ ਸਾਨੂੰ ਸੰਸਾਰ ਦੇ ਵਿੱਚ ਚੰਗੇ ਤੇ ਮਾੜੇ ਇਨਸਾਨਾਂ ਦਾ ਜ਼ਿਕਰ ਕਰਕੇ ਤੇ ਨਾਲ ਪੂਰੇ ਗੁਰਾਂ ਦੀ ਵਡਿਆਈ ਕਰਦਿਆਂ ਹੋਇਆਂ ਕਿ ਭਾਈ ਪੂਰੇ ਗੁਰੂ ਦੇ ਚਰਨ ਦੇ ਨਾਲ ਜੁੜਨਾ ਚਾਹੀਦਾ, ਤਾਂ ਹੀ ਸਾਡਾ ਭਲਾ ਹੋ ਸਕਦਾ। ਸੋ ਮਹਾਰਾਜ ਸਾਡੇ ਤੇ ਕਿਰਪਾ ਕਰਨ, ਇਹ ਪਵਿੱਤਰ ਪਾਵਨ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਸਾਡਾ ਲੋਕ ਪਰਲੋਕ ਸੁਹੇਲਾ ਹੋ ਜਾਵੇ। ਵਿਚਾਰ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਵਿਸ਼ਟ ਵਿਰੋਧੀ ਕੇਤੜੇ ਕੇਤੜਿਆਂ ਕੂੜੇ ਕੂੜਿਆਰੀ, ਗੁਰ ਪੂਰੇ ਬਿਨ ਅੰਤ ਖੁਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।